ਤੇਰੀ ਤੇ ਉਹ ਗੱਲ ਆ ਵੀ ਜਿੰਨੀ ਮਰਜ਼ੀ ਝੋਟੇ ਗਾੜੀ ਬੀਨ ਵਜਾਈ ਜੋ, ਤੈਨੂੰ ਤੇ ਭੈਣਾ ਸੁਣਾਈ ਦੇਣਾ ਹੀ ਨਹੀਂ।
ਠੀਕ ਹੈ ਮਾਤਾ, ਤੂੰ ਆਪਣੀ ਬੀਨ ਸਾਂਭ ਕੇ ਰੱਖ, ਚੰਗਾ? ਤੂੰ ਨਾ ਵਜਾ ਆ, ਮੇਰਾ ਖਹਿੜਾ ਛੱਡ। ਜਾ, ਜਾ ਕੇ ਤੇ ਲਿਆ ਖਰੀਦ ਕੇ।
ਚੱਲ ਮੈਂ ਚੱਲੀ ਆ, ਫਿਰ ਚਾਹ ਚੂ ਬਣਾ ਉੱਠ ਕੇ, ਬਣਾਉਣੀ ਪੈਣੀ ਤੈਨੂੰ।
ਕਿੱਡੀ ਛਿਪਣੀ ਬਣੀ, ਹੁਣ ਲੈਣ ਜੋ ਜਾਣਾ ਕੱਪੜੇ। ਅਹੇ ਤੂੰ ਮੇਰੀ ਧੀ ਆ, ਤੇਰਾ ਵੀ ਸੂਟ ਲਿਆਉਂਗੀ। ਤੂੰ ਨਹੀਂ ਕਰਨਾ ਤੇ ਕਿੰਨੇ ਕਰਨਾ ਵਾ? ਕਿੱਡੇ ਡਈ ਰੰਗ ਬਦਲਣ ਗਿਰਗਟ ਵਾਂਗੂ। ਉਹਨਾਂ ਦੇ ਜਾਣ ਦੀ ਢੇਰ ਆ ਤੇ ਫਿਰ ਵੇਖੀ ਤੂੰ ਕੌਣ ਤੇ ਮੈਂ ਕੌਣ। ਉਹਨਾਂ ਵਾਸਤੇ ਸਭ ਕੁਝ ਹੈਗਾ ਇਹਨਾਂ ਕੋ, ਮਾਂ ਪੁੱਤਾਂ ਕੋ। ਤੇ ਮੈਂ ਜਦੋਂ ਕਿਹਾ ਸੀ ਨਾ ਮੇਰਾ ਜਨਮ ਦਿਨ ਮਨਾ ਦਿਓ, ਨਾਲ ਹੀ ਰੋਣਾ ਸ਼ੁਰੂ ਕਰਤਾ ਸੀ। ਪੈਸੇ ਮੁੱਕ ਗਏ ਸੀ ਇਹਨਾਂ ਕੋ। ਤੇ ਹੁਣ ਵੇਖ, ਕੁੜਮਣੀ ਦਾ ਵੇਖੀ ਵੱਖ ਆਉਣਾ ਵਾ, ਕੁੜੀ ਦਾ ਵੱਖ ਆਉਣਾ, ਮੰਨਤ ਦਾ ਵੱਖ ਆਉਣਾ ਵਾ, ਭਾਜੀ ਦੇ ਵੀ ਕੱਪੜੇ ਬਣ ਕੇ ਜਾਣੇ। ਜਾਨ ਖਾਧੀ ਨਾ ਮਾਂ ਪੁੱਤਾਂ ਨੇ ਮੇਰੀ। ਦੁਪਹਿਰ ਦੀ ਰੋਟੀ ਮੈਂ ਮਾਤਾ ਤੇਰੀ ਕੁੜਮਣੀ ਕੋ ਨਾ ਬਣਵਾਈ ਤੇ ਮੇਰਾ ਵੀ ਨਾਂ ਵਟਾ ਦੀਂ। ਆਪੇ ਬਣਾਉਣਗੀਆਂ ਤੇ ਆਪੇ ਖਾਣਗੀਆਂ। ਮੈਂ ਤੇ ਅੱਜ ਬਹਿ ਕੇ ਖਾਊਂ ਤੇ ਤੂੰ ਚੱਲ ਹਾਂ ਬਾਜ਼ਾਰ।
ਕੀ ਹੋਇਆ ਪੁੱਤਰ?
ਪਤਾ ਨਹੀਂ ਮਾਸੀ ਜੀ, ਲੱਕ ਨੂੰ ਬੜਾ ਜ਼ੋਰ ਜਿਹਾ ਆ ਗਿਆ ਵਾ, ਤਾਂ ਕਰਕੇ ਲੰਮੇ ਪਈ ਸੀ ਜਾ ਕੇ ਅੰਦਰ।
ਜ਼ਿਆਦਾ ਦਰਦ ਹੋਣ ਡਈ ਆ?
ਪਤਾ ਨਹੀਂ ਲੱਕ ਹਿੱਲਣ ਹੀ ਨਹੀਂ ਡਿਆ। ਆ ਮੰਮੀ ਜੀ ਵੀ ਖਰੇ ਬਾਜ਼ਾਰ ਚਲ ਗਏ ਆ। ਹਾਂ, ਰੋਟੀ ਰੂਟੀ ਸਾਰੀ ਬਣਾਉਣ ਵਾਲੀ ਪਈ ਆ, ਸਬਜ਼ੀ ਕੱਟਣ ਵਾਲੀ ਪਈ ਆ। ਇਹ ਸਮਝ ਨਹੀਂ ਪਤਾ ਕੀ ਮਾਸੀ ਜੀ, ਦੋ ਜਣੇ ਹੋਣ ਨਾ ਤੇ ਹੱਥੋਂ ਹੱਥੀ ਕੰਮ ਹੋ ਜਾਂਦਾ ਵਾ। ਆ ਮੰਮੀ ਤੇ ਬਸ ਏਦਾਂ ਹੀ ਫੇਰੇ ਤੋਰੇ ਤੇ ਰਹਿੰਦੇ, ਕਦੀ ਕਿਸੇ ਪਾਸੇ ਨਿਕਲ ਜਾਣਾ ਇਹਨਾਂ ਨੇ ਤੇ ਕਦੀ ਕਿਸੇ ਪਾਸੇ। ਇਹ ਨਾ ਸੋਚਿਓ ਵੀ ਹੁਣ ਤੁਹਾਡੇ ਕਰਕੇ, ਅੱਗੋਂ ਪਿੱਛੋਂ ਵੀ ਇਹਨਾਂ ਦਾ ਇਹੋ ਹਾਲ ਆ। ਜਾਂ ਇਹਨਾਂ ਨੇ ਇੱਥੇ ਗਲੀ 'ਚ ਖਲੋ ਕੇ ਤੇ ਜਨਾਨੀਆਂ ਨਾਲ ਗੱਲਾਂ ਕਰੀ ਜਾਣੀਆਂ ਵਾ। ਮੇਰਾ ਤੇ ਬਹੁਤਾ ਕੰਮ ਖਰਾਬ ਆ। ਆ ਖਲੋ ਖਲੋ ਕੇ, ਖਲੋ ਖਲੋ ਕੇ ਨਾ ਮੇਰੀ ਤੇ ਡਿਸਕ ਨੂੰ ਪ੍ਰੋਬਲਮ ਹੋ ਗਈ ਆ। ਆ ਮਾਸੀ ਜੀ, ਇੰਨੀ ਵਾਰ ਇਹਨਾਂ ਨੂੰ ਸਮਝਾਇਆ ਵਾ ਕਿ ਆ ਮਾਸੀ ਵੱਲ ਵੇਖ ਕੇ ਚੱਲਿਆ ਕਰੋ। ਮੈਨੂੰ ਤੇ ਪਤਾ ਵਾ ਤੁਸੀਂ ਆਪਣੇ ਘਰ ਦਾ ਸਾਰਾ ਕੰਮ ਚੁੱਕਿਆ ਹੋਇਆ ਵਾ। ਆ ਕਿਤੇ ਵਿਮਲ ਹੱਥ ਥੋੜਾ ਲਾਉਂਦੀ ਕੰਮ ਨੂੰ, ਮੈਂ ਤੇ ਕਈ ਵਾਰ ਜਾ ਕੇ ਵੇਖਿਆ।
ਨਹੀਂ ਪੁੱਤ, ਆਪਾਂ ਮਾਵਾਂ ਧੀਆਂ ਰਲ ਕੇ ਕੰਮ ਕਰਦੀਆਂ।
ਬਸ ਰਲ ਕੇ ਕੰਮ ਕਰੋ ਤੇ ਉਹਦੇ 'ਚ ਤੇ ਕੋਈ ਗੱਲ ਹੀ ਨਹੀਂ ਆ। ਆ ਇੱਥੇ ਤੇ ਹੁਣ ਇਕੱਲੇ ਜਾਣੇ ਦੇ ਸਿਰ ਤੇ ਸਾਰਾ ਘਰ ਆ, ਤੇ ਜਦੋਂ ਕੋਈ ਆਇਆ ਗਿਆ ਹੁੰਦਾ ਵਾ, ਪਤਾ ਕਿੰਨੀ ਮੁਸ਼ਕਲ ਆਉਂਦੀ ਆ। ਤੁਸੀਂ ਇਹ ਨਾ ਸਮਝੋ ਮੈਂ ਤੁਹਾਨੂੰ ਲਾ ਕੇ ਗੱਲ ਕਰਨ ਡਈ ਆ। ਹੁਣ ਵੇਖੋ, ਪ੍ਰਾਹੁਣੇ ਤੇ ਆਏ ਰਹਿੰਦੇ ਆ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ। ਵੱਸਦੇ ਘਰਾਂ 'ਚ ਪ੍ਰਾਹੁਣਿਆਂ ਨੇ ਤੇ ਆਉਣਾ ਹੀ ਆ। ਤੇ ਪਰ ਮੰਮੀ ਦੀ ਮਜਾਲ ਕਿਤੇ ਮੰਮੀ ਨੇ ਹੱਥ ਹਿਲਾਉਣਾ ਵਾ, ਕਦੀ ਵੀ ਨਹੀਂ ਮੰਮੀ ਨੇ ਹੱਥ ਹਿਲਾਇਆ ਹੈਗਾ।
ਵਿਮਲ ਪੁੱਤ, ਉਹ ਬੁਟੀਕ ਦਾ ਵੀ ਕੰਮ ਨਾਲ ਕਰਦੀ ਹੈ ਨਾ, ਫਿਰ ਕੱਲੀ ਕੋ ਸਾਰਾ ਕਿੱਥੇ ਹੁੰਦਾ? ਐਸ ਕਰਕੇ ਮੈਂ ਕਰਦੀ ਆ। ਤੇ ਬਾਕੀ ਕੋਈ ਗੱਲ ਨਹੀਂ, ਜਿਹਦਾ ਲੱਕ ਪੀੜ ਕਰਦਾ ਨਾ, ਜਾ ਤੂੰ ਅੰਦਰ ਲੰਮੇ ਪੈ।
ਨਹੀਂ ਨਹੀਂ ਮਾਸੀ ਜੀ, ਤੁਸੀਂ ਦੋ ਦਿਨ ਆਏ ਹੋ, ਮੈਂ ਤੁਹਾਡੇ ਕੋਲ ਕੰਮ ਕਦੀ ਹੋ ਹੀ ਨਹੀਂ ਸਕਦਾ। ਕੋਈ ਗੱਲ ਨਹੀਂ, ਤੁਸੀਂ ਜਾ ਕੇ ਰੈਸਟ ਕਰੋ, ਏਸੀ ਛੱਡ ਲਓ।
ਨਾ ਪੁੱਤ ਨਾ, ਮੈਂ ਵੀ ਸਗੋਂ ਲੰਮੇ ਪਈ ਪਈ ਥੱਕ ਗਈ ਸੀ। ਮੇਰਾ ਤਾਂ ਦਿਲ ਨਹੀਂ ਲੱਗਣ ਡਿਆ। ਸਗੋਂ ਚੰਗਾ, ਮੈਂ ਕੰਮ ਕਰੂੰਗੀ ਨਾ, ਮੇਰਾ ਦਿਲ ਵੀ ਲੱਗਾ ਰਹੂਗਾ। ਤੂੰ ਕੋਈ ਗੱਲ ਨਹੀਂ, ਜਾ ਅੰਦਰ ਅਰਮਾਨ ਕਰ। ਤੇਰੇ ਲੱਕ ਜ਼ਿਆਦਾ ਦਰਦ ਕਰਨ ਡਿਆ?
ਮਾਸੀ ਜੀ, ਕੁਝ ਨਾ ਪੁੱਛੋ, ਮੈਂ ਤੇ ਇੱਥੋਂ ਤੱਕ ਚਾਰ ਲਾਂਘਾ ਪਤਾ ਨਹੀਂ ਕਿੱਦਾਂ ਤੁਰ ਕੇ ਆਈ ਹਾਂ।
ਚੱਲ।
ਕੋਈ ਗੱਲ ਨਹੀਂ, ਮੈਂ ਕਰਾਉਣੀ ਤੁਹਾਡੇ ਨਾਲ।
ਨਾ ਪੁੱਤ।
ਰਹਿਣ ਦਿਓ ਤੁਸੀਂ, ਕੋਈ ਗੱਲ ਨਹੀਂ।
ਨਾ ਪੁੱਤ, ਚੱਲ ਆ ਅੰਦਰ, ਮੈਂ ਤੇਰਾ ਲੱਕ ਘੁੱਟ ਦੇ। ਇੱਧਰ ਆ ਮੇਰੀ ਧੀ, ਇੱਧਰ ਆ, ਇੱਧਰ ਆ। ਲੰਮੇ ਪੈ। ਚੱਲ ਆ, ਆ ਜਾ, ਆ ਜਾ ਮੇਰੀ ਧੀ। ਪੈ ਲੰਮੇ ਪੈ। ਚੱਲ, ਪੈ ਜਾ, ਲੰਮੇ ਪੈ ਜਾ, ਪੈ ਜਾ। ਪੈ ਜਾ ਮੇਰੀ ਧੀ। ਤਾਂ ਸਰਾਣ ਥੱਲੇ ਲੈ ਲੈ ਪੁੱਤ।
ਆ ਪਹਿਲੇ ਹੋ ਜਾਂਦਾ ਨਾ ਮਾਸੀ ਜੀ, ਤੇ ਮੈਂ ਮੰਮੀ ਨੂੰ ਜਾਣ ਹੀ ਨਹੀਂ ਦੇਣਾ ਬਾਜ਼ਾਰ। ਆਏ।
ਲਿਆ।
ਆਏ ਮਾਸੀ ਜੀ।
ਲਿਆ ਪੁੱਤ, ਉਧਰ ਕਰ।
ਇੱਥੋਂ ਕੁ ਮਾਸੀ ਜੀ, ਇੱਥੋਂ ਕੁ।
ਲਿਆ, ਲਿਆ ਆਏ। ਪੁੱਤ।
ਓ ਹੋ ਹੋ ਹੋ।
ਇੱਥੇ ਪੁੱਤ?
ਹਾਂਜੀ। ਆਏ ਮਾਸੀ ਜੀ, ਰੋਟੀ ਵੀ ਬਣਨ ਵਾਲੀ, ਅੰਤਰੀ ਟੈਨਸ਼ਨ ਪਈ ਹੈ ਦਿਮਾਗ ਤੇ।
ਤੂੰ ਕਿਉਂ ਫਿਕਰ ਕਰਦੀ ਹੈ? ਤੂੰ ਕੋਈ ਅਰਮਾਨ ਕਰ, ਲਿਆ ਮੈਂ ਤੇਰਾ ਲੱਕ ਘੁੱਟਣ ਦੇ। ਸੌਂ ਜਾ ਘੜੀ ਕੁ।
ਹਾਂਜੀ। ਇੱਥੋਂ ਕੀ, ਇੱਥੋਂ।
ਹਾਂ, ਹਾਂ ਪੁੱਤ।
ਮਾਸੀ ਜੀ, ਹੁਣ ਤੁਸੀਂ ਰੋਟੀ ਬਣਾਓਗੇ, ਫਿਰ ਆਪ ਬਣਾਓਗੇ?
ਹਾਂ, ਹਾਂ ਪੁੱਤ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਵੇਖੀਂ, ਮੈਂ ਦਵਾ ਦਵ ਰੋਟੀ ਬਣਾ ਲੈਣੀ, ਨਾਲੇ ਮੈਂ ਕਿਹੜੀ ਪਹਿਲੀ ਵਾਰੀ ਬਣਾਉਣ ਡਈ ਆਂ।
ਹਾਂਜੀ, ਹਾਂਜੀ, ਕੋਈ ਗੱਲ ਨਹੀਂ।
ਪੁੱਤ, ਅਰਮਾਨ ਮਿਲਣ ਡਿਆ ਨਾ?
ਹਾਂਜੀ ਮਾਸੀ ਜੀ, ਬਹੁਤ ਜ਼ਿਆਦਾ ਅਰਮਾਨ ਮਿਲਣ ਡਿਆ, ਬੜਾ ਵਧੀਆ ਲੱਗਣ ਡਿਆ। ਏਦਾਂ ਮੰਮੀ ਜੀ ਨੇ ਤੇ ਕਦੀ ਲੱਕ ਨਹੀਂ ਘੁੱਟਿਆ ਮੇਰਾ। ਮੈਂ ਤਾਂ ਬੜਾ ਸਮਝਾਉਂਦੀ ਆ ਵੀ ਤੁਸੀਂ ਵੀ ਮਾਸੀ ਜੀ ਵਰਗੇ ਬਣ ਜਾਓ, ਪਰ ਨਾ, ਕਹਿੰਦੇ ਨਾ ਬੰਦੇ ਨੂੰ ਜਿਹੜੀਆਂ ਆਦਤਾਂ ਪਈਆਂ ਹੋਣ ਕਿਤੇ ਛੱਡਦਾ ਥੋੜਾ।
ਕੋਈ ਗੱਲ ਨਹੀਂ।
ਇੱਧਰੋਂ ਆਈ ਤੇ ਐ ਨੂੰ ਨਿਕਲ ਗਈ, ਇੱਧਰੋਂ ਆਈ ਤੇ ਐ ਨੂੰ ਨਿਕਲ ਗਈ।
ਨਾ ਪੁੱਤ, ਆਪਣੀ ਮੰਮੀ ਨੂੰ ਨਹੀਂ ਕੋਈ ਗੱਲ ਕਰਨੀ, ਉਹ ਤਾਂ ਬਹੁਤ ਚੰਗੇ ਆ। ਹੋ ਸਕਦਾ ਉਹਨਾਂ ਦਾ ਟਾਈਮ ਨਾ ਲੱਗਦਾ ਹੋਵੇ। ਸੌਂ ਗਈ? ਚੱਲ, ਅੱਖ ਲੱਗ ਗਈ ਇਹਦੀ। ਅਰਮਾਨ ਮਿਲਿਆ ਹੋਣਾ ਇਹਦੇ ਲੱਕ ਨੂੰ ਵਿਚਾਰੀ ਨੂੰ। ਰੋਟੀ ਪਾਣੀ ਦੀ ਗੱਲ ਹੈ, ਰੋਟੀ ਮੈਂ ਬਣਾ ਲੈਂਦੀ। ਚੱਲ ਪੁੱਤ, ਫਿਕਰ ਨਾ ਕਰ ਤੂੰ। ਟਿਕੀ ਰਹਿਣ ਦੇ ਇਹਨੂੰ ਮੈਂ।
ਗਈ? ਚੱਲ ਠੀਕ ਆ, 2 ਘੰਟੇ ਹੁਣ ਤੇ ਮਰੂਗੀ ਰਸੋਈ 'ਚ, ਨਾਲੇ ਬਣਾਊਗੀ ਸਬਜ਼ੀਆਂ, ਨਾਲੇ ਰੋਟੀ ਬਣਾਊਗੀ, ਨਾਲੇ ਚੌਲ। ਨਾਲੇ ਰਣਜੀਤ ਦੇ ਆਉਣ ਦਾ ਵੀ ਟਾਈਮ ਹੋਇਆ ਵਾ, ਉਹ ਵੀ ਰੋਟੀ ਪਾਣੀ ਖਾਣਗੇ ਤੇ ਮਾਤਾ ਵੀ ਆਣ ਕੇ ਖਾਊਗੀ। ਆਪਾਂ ਨੂੰ ਲੱਗ ਗਈਆਂ ਮੌਜਾਂ, ਜਿਹੜਾ ਥੋੜਾ ਬਹੁਤਾ ਕਰਨਾ ਪੈਂਦਾ ਸੀ ਉਹ ਵੀ ਹੁਣ ਰੈਸਟ ਮਿਲੂਗੀ। ਚੱਲ ਸੌਂ ਜਾਵਾਂ, ਕਿਤੇ ਕੋਈ ਆ ਹੀ ਨਾ ਜਾਵੇ। ਆ ਵਿਮਲ ਨੂੰ ਤੇ ਲੱਗੂ ਪਤਾ, ਜਿਹੜੀ ਲੂਤੀਆਂ ਫੂਤੀਆਂ ਲਾਉਂਦੀ ਨਾ ਮਾਤਾ ਨੂੰ, ਆਪੇ ਨਾਲ ਕਰਾਊਗੀ। ਬਥੇਰੇ ਦਿਨ ਵਿਹਲੀਆਂ ਬਹਿ ਕੇ ਖਾ ਲਈਆਂ, ਹੁਣ ਬਣਾ ਕੇ ਰੋਟੀ ਖਾਓਗੇ ਨਾ ਤੇ ਲੱਗ ਜੂ ਪਤਾ ਰਸੋਈ 'ਚ ਗਰਮੀ ਕਿੰਨੀ ਆ। ਮਾਰਦੀਆਂ ਗੱਲਾਂ, ਪੰਗੇ ਲੈਂਦੀਆਂ ਸ਼ੰਮੀ ਨਾਲ।
ਚੱਲ, ਰਾਜਮਾ ਤਾਂ ਬਣ ਗਏ। ਵਿਮਲ ਵੀ ਰੈਸਟ ਕਰਨ ਡਈ। ਹੁਣ ਤਾਂ ਉਹਦਾ ਭਾਂਡੇ ਮਾਂਜ ਲੈਣੀ। ਹੁਣ ਤਾਂ ਮੈਨੂੰ ਪਤਾ ਵੀ ਨਹੀਂ, ਜਿਹੜਾ ਸਮਾਨ ਮੈਨੂੰ ਲੱਭਿਆ ਉਹਦੇ ਨਾਲ ਤਾਂ ਮੈਂ ਕੰਮ ਕਰ ਲਿਆ। ਆਟਾ ਕਿੱਥੇ ਹੈਗਾ ਹੈ?
ਮੰਮੀ ਜੀ, ਤੁਸੀਂ ਕੀ ਕਰਦੇ ਪਏ ਹੋ ਇੱਥੇ ਰਸੋਈ 'ਚ?
ਕੁਝ ਨਹੀਂ ਪੁੱਤ।
ਕੁਛ ਚਾਹੀਦਾ ਸੀ ਤੁਹਾਨੂੰ?
ਨਾ ਨਾ, ਬਸ ਵਿਹਲੇ ਬੈਠੇ ਸੀ, ਮੇਰਾ ਟਾਈਮ ਪਾਸ ਨਹੀਂ ਹੋਇਆ ਤੇ ਮੈਂ ਵੇਖਿਆ ਰਾਜਮਾ ਭਿਓਏ ਹੋਏ ਸੀ ਤੇ ਮੈਂ ਰਾਜਮਾ ਨੂੰ ਤੜਕਾ ਲਾਤਾ। ਹੁਣ ਆਟਾ ਕਿੱਥੇ ਰੱਖਿਆ? ਲਿਆ ਮੈਂ ਆਟਾ ਗੁੰਨ ਦਵਾਂ।
ਮੰਮੀ ਜੀ, ਮੈਂ ਆਪੇ ਆਟਾ ਗੁੰਨ ਲੂੰਗੀ। ਤੁਹਾਡੀ ਵੇਖੋ ਅੱਖ ਕਿੰਨੀ ਖਰਾਬ ਆ, ਤੁਸੀਂ ਗਰਮੀ 'ਚ ਫੇਰ ਲੱਗੇ ਹੋਏ ਜੇ, ਪਸੀਨੇ ਨਾਲ ਹੋਰ ਜ਼ਿਆਦਾ ਹੋ ਜਾਣੀ ਆ ਫਿਰ।
ਕੋਈ ਨਹੀਂ ਪੁੱਤ, ਉਹ ਕੈਂਪ ਲੱਗਾ ਸੀ ਨਾ, ਮੈਂ ਵਿਖਾ ਕੇ ਆਈ, ਉਹਨਾਂ ਨੇ ਦਾਰੂ ਦੇ ਦਿੱਤਾ ਮੈਨੂੰ। ਉਹ ਕਹਿੰਦੇ ਫਰਕ ਪੈ ਜਾਣਾ। ਹੁਣ ਤੇਰੇ ਘਰਦਿਆਂ ਦੇ ਸਾਹਮਣੇ ਥੋੜਾ ਮੈਂ ਕਹਿਣਾ ਕਿ ਆਪਾਂ ਕੈਂਪ 'ਚੋਂ ਦਵਾਈ ਲੈ ਕੇ ਆਨੇ ਆ। ਕੱਲ ਫੇਰ ਲੱਗਣਾ। ਉਹ ਕਹਿੰਦੇ ਸੀ 5 ਦਿਨਾਂ ਬਾਅਦ ਫੇਰ ਆਇਓ, ਤੇ ਮੈਂ ਕੱਲ ਫੇਰ ਜਾਣਾ ਹੈਗਾ।
ਤੇ ਮੰਮੀ, ਰੈਸਟ ਵੀ ਤੇ ਚਾਹੀਦੀ ਆ ਨਾ ਅੱਖ ਨੂੰ। ਇਹ ਥੋੜੀ ਉਹ ਤੁਸੀਂ ਪਾਈ ਜਾਓਗੇ ਡ੍ਰੌਪਸ ਤੇ ਇੱਥੇ ਤੁਸੀਂ ਗਰਮੀ 'ਚ ਲੱਗੇ ਰਹੋਗੇ। ਚਲੋ ਆਓ, ਮੈਂ ਕਰ ਲੈਣੀ ਆਪੇ ਕੰਮ।
ਪੁੱਤ, ਨਹੀਂ, ਕੋਈ ਗੱਲ ਨਹੀਂ।
ਮੰਮੀ ਜੀ, ਚਲੋ।
ਸ਼ੰਮੀ, ਸ਼ੰਮੀ! ਓਹੋ ਯਾਰ, ਦਰਵਾਜ਼ਾ ਨਹੀਂ ਬੰਦ ਕੀਤਾ।
ਇਹ ਆ ਗਏ? ਉਹ ਤੇਰੀ ਦੀ, ਉਹ ਤੇ ਰੋਟੀ ਬਣਾਉਣ ਡੀਆਂ ਨੇ ਰਸੋਈ ਚ ਨੂੰਹ ਸੱਸ। ਮੇਰੀ ਤਾਂ ਕਲਾਸ ਲਾ ਦੇਣੀ ਇਹਨੇ। ਇਹ ਸਿਆਪਾ ਖਾਨਾ।
ਚੱਲ ਵਿਮਲ, ਤੂੰ ਭਾਂਡੇ ਧੋ ਲਾ, ਮੈਂ ਦਵਾ ਦਵ ਆਟਾ ਗੁੰਨ ਲੈਂਦੀ ਆ। ਵੈਸੇ ਮੇਰਾ ਵਿਚਾਰ ਹੈਗਾ ਕਿ ਰਾਜਮਾ ਤੇ ਬਣ ਗਏ ਆ ਤੇ ਚੌਲ ਬਣਾ ਲੈਂਦੇ ਆ, ਹੈਨਾ?
ਹਾਂਜੀ, ਗਰਮੀ ਆ, ਤੇ ਚੌਲ ਠੀਕ ਆ।
ਮਾਸੀ ਜੀ।
ਰਣਜੀਤ, ਆ ਗਿਆ ਪੁੱਤ?
ਵਿਮਲ, ਤੁਸੀਂ ਇੱਥੇ ਕਰਦੇ ਜੇ?
ਬਸ ਕੁਝ ਨਹੀਂ ਆ।
ਉਹ ਮੇਰੇ ਭਾਂਡੇ ਪਏ ਸੀ ਦੋ
ਤੁਸੀਂ ਬਹੁਤ ਅੰਦਰ ਜਾਓ, ਗਰਮੀ ਇੰਨੀ ਹੈ। ਸ਼ੰਮੀ ਕਿੱਥੇ ਗਈ ਹੈ?
ਸ਼ੰਮੀ ਉਹ
ਉਹ ਵੀ ਠੀਕ ਨਹੀਂ ਸ਼ਾਇਦ।
ਆ ਵੇਖ, ਆ ਗਈ।
ਤੁਸੀਂ ਆ ਗਏ?
ਮੈਂ ਤੇ ਆ ਗਿਆ, ਤੂੰ ਤੇ ਤੇਰੀ ਦੂਜੀ ਮਾਸੀ ਹੁਣੀ ਲੱਗੇ ਤੇ ਕੰਮ ਤੇ, ਤੁਸੀਂ ਕਰਦੇ
ਆ ਬਸ ਲੱਗੀ ਸੀ ਮੈਂ ਤੇ ਚਾਹ ਧਰਨ। ਇਹ ਡੇ ਪਾਣੀ ਮੰਗਣ। ਚਲੋ ਮਾਸੀ ਜੀ, ਪਾਣੀ ਲਿਆਈ ਮੈਂ ਤੁਹਾਡੇ ਲਈ। ਚਲੋ ਚਲੋ, ਗਰਮੀ ਚ ਰਸੋਈ ਚ ਤੁਸੀਂ ਕੀ ਕਰਨ ਡਏ ਜੇ? ਏਸੀ ਛੱਡਿਆ ਤੁਹਾਡੇ ਕਰਕੇ। ਚਲੋ ਚਲੋ ਚਲੋ।
ਚਲੋ ਮਾਸੀ, ਤੁਸੀਂ ਬਾਹਰ ਅੰਦਰ ਜਾ ਕੇ।
ਰਣਜੀਤ, ਲੈ ਜਾਓ ਤੁਸੀਂ ਇਹਨਾਂ ਨੂੰ, ਹੈਂ। ਚਲੋ ਚਲੋ ਦੀਦੀ, ਲੈ ਜਾਓ ਉਹਨਾਂ ਨੂੰ। ਠੰਡਾ ਕਮਰਾ ਹੋਇਆ ਵਾ, ਤੁਸੀਂ ਕਿਉਂ ਉੱਠ ਕੇ ਆ ਗਏ? ਪਾਣੀ ਦੀ ਲੋੜ ਸੀ ਤੇ ਮੈਨੂੰ ਉੱਥੇ ਹੀ ਕਹਿ ਦੇਣਾ ਸੀ। ਮੈਨੂੰ ਪਤਾ ਦੀਦੀ ਨੇ ਮੈਨੂੰ ਆਵਾਜ਼ ਮਾਰੀ ਚਾਹ ਲਈ, ਮੈਂ ਤਾਂ ਭੱਜੀ ਆਈ ਆ।
ਚਲੋ ਮਾਸੀ, ਕੋਈ ਨਹੀਂ, ਤੁਸੀਂ ਜਾਓ ਅੰਦਰ ਬੈਠੋ।
ਚਲੋ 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 ਚਲੋ। ਲੈ ਜਾਓ ਰਣਜੀਤ ਤੁਸੀਂ ਇਹਨਾਂ ਨੂੰ।
ਕੋਈ ਗੱਲ ਨਹੀਂ, ਚੱਲ ਜਾਣਾ ਮੈਂ। ਚਲੋ ਚਲੋ ਤੁਸੀਂ।
ਵੇਖ ਖਾਂ, ਗੱਲ ਸੁਣ ਇੱਧਰ ਮੇਰੀ, ਆ ਕੰਮ ਬਾਅਦ ਚ ਕਰ ਲਈਂ। ਆ ਕੀ ਕਰਾਉਂਦੀ ਹੋ?
ਲੈ, ਮੈਂ ਕੀ ਕਰਾਇਆ ਵਾ? ਆ ਸਬਜ਼ੀ ਮੈਂ ਹੁਣੇ ਬਣਾ ਕੇ ਗਈ ਆ।
ਅੱਛਾ।
ਚੌਲ ਮੈਂ ਧਰੇ ਆ। ਅੱਛਾ। ਫੁਲਕੇ ਲੱਗੀ ਲਾਉਣ ਬਸ। ਕੀ
ਚੁੱਪ ਕਰ, ਚਲਾਕੀਆਂ ਜਿਹੀਆਂ ਹੋਰ ਕਿਹੜਾ ਖੇਡੀ, ਮੇਰੀ ਗੱਲ ਸੁਣ। ਮੈਨੂੰ ਨਹੀਂ ਪਤਾ, ਮੈਨੂੰ ਦਿਖਣ ਦਾ ਕੀ ਕਰਨ ਡਈ ਤੂੰ।
ਲੈ, ਤੁਸੀਂ ਤੇ ਹੁਣੇ ਬਾਹਰੋਂ ਤੁਰੇ ਆਉਣ ਡਏ ਜੇ, ਤੁਹਾਨੂੰ ਜ਼ਿਆਦਾ ਪਤਾ, ਤੁਹਾਨੂੰ ਮੈਂ ਦੱਸਣ ਡਈ ਆ ਨਾ, ਵਿਸ਼ਵਾਸ ਨਹੀਂ ਹੈਗਾ ਮੇਰੇ ਤੇ?
ਵਿਸ਼ਵਾਸ ਉਹ ਵੀ ਤੇਰੇ ਤੇ? ਉਹ ਤੂੰ ਤਾਂ ਲੱਕ ਨਾਲ ਲਕੀਰਾਂ ਵੀ ਕੱਢੇ ਨਾ ਤੇ ਤਾਂ ਵੀ ਵਿਸ਼ਵਾਸ ਨਾ ਕਰਾਂ ਤੇਰੇ ਤੇ ਮੈਂ। ਆ ਜਿਹੜੀਆਂ ਖੇਡਾਂ ਤੂੰ ਖੇਡਣ ਡਈ ਹੈ ਨਾ, ਉਹ ਮੈਨੂੰ ਚੰਗੀ ਤਰ੍ਹਾਂ ਪਤਾ ਵਾ ਆ ਕੀ ਕੀ ਕਰਨ ਡਈ ਆ। ਕੰਮ ਮਾਸੀ ਹੁਣਾਂ ਤੋਂ ਕਰਾਉਂਦੀ ਸਾਰਾ ਕੁਝ, ਵਿਮਲ ਤੋਂ ਭਾਂਡੇ ਮਜਾਉਂਦੀ ਤੂੰ।
ਚਲੋ, ਬਾਹਰੋਂ ਗਰਮੀ ਚ ਆਏ ਜੇ, ਐਵੇਂ ਤਪੀ ਨਾ ਜਾਓ, ਓਦਾਂ ਬੜੀ ਗਰਮੀ ਆ। ਜਾਓ ਜਾ ਕੇ, ਮੈਂ ਪਾਣੀ ਧਾਣੀ ਲਿਆਉਣੀ ਆ, ਚਾਹ ਬਣਾ ਕੇ ਲਿਆਉਣੀ ਆ।
ਆ ਸਕੀਮਾਂ ਹੋਰ ਕਿਸੇ ਨਾਲ ਲਾਇਆ ਕਰ, ਦੱਸਾਂ ਤੈਨੂੰ ਮੈਂ। ਉਹ 2 ਦਿਨ ਲਈ ਮੇਰੀ ਭੈਣ ਆਈ ਇੱਥੇ, ਠੀਕ ਹੈ ਨਾ?
ਕੀ ਕਰੀਏ?
ਉਹਨੂੰ ਬਹਿ ਲੈਣ ਦਿਆ ਕਰ, ਜਿਹੜੇ ਬੈਠੀ ਆ, ਸਕੀਮਾਂ ਨਾ ਖੇਡੀ ਜਾ ਹੁਣ।
ਤੇ ਸਵੇਰ ਦੀ ਬੈਠੀ ਆ, ਮੈਂ ਕਿਹਾ ਕਿਤੇ ਗੋਡੇ ਨਾ ਜੁੜ ਜਾਣ। ਪਾਣੀ ਧਾਣੀ ਤੇ ਪੀ ਸਕਦੀ ਆ ਫੜ ਕੇ, ਐਡੀ ਕਿਹੜੀ ਗੱਲ ਆ? ਮੈਂ ਫਿਰ ਲੋਹੇ ਦੀ ਨਹੀਂ ਹੈਗੀ।
ਫਿਰ ਏਦਾਂ ਕਹਿਣਾ ਸਿੱਧਾ ਵੀ ਕੰਮ ਕਰਾਉਂਦੀ ਆ।
ਮੈਂ ਕੰਮ ਕੁੰਮ ਨਹੀਂ ਕਰਾਉਂਦੀ, ਪਾਣੀ ਪੀਣ ਆਈ ਆ। ਰਣਜੀਤ, ਨਾ ਕਰੋ ਏਦਾਂ, ਐਵੇਂ ਨਾ ਲੜੋ ਮੇਰੇ ਨਾਲ ਬਾਰ-ਬਾਰ।
ਤੂੰ ਕੰਮ ਹੀ ਲੜਨ ਵਾਲੇ ਕਰਨ ਡਈ ਆ ਤੇ ਲੜਾਂ ਨਾ ਤੇ ਹੋਰ ਕੀ ਕਰਾਂ?
ਜਾਓ ਉਧਰ।
ਚਲਾਕੀਆਂ ਨਾ ਖੇਡਿਆ ਕਰ, ਹੋਰ ਕੀ।
ਚਾਹ ਪਾਣੀ ਬਣਾ ਕੇ ਤੇ ਲੈ ਕੇ ਆਈ, ਜਾਓ।
ਸੁਧਰ ਜਾ, ਸੁਧਰ ਜਾ, ਦਿਮਾਗ ਨਾ ਖਰਾਬ ਕਰ ਮੇਰਾ।
ਚੰਗੇ ਭਲੇ ਇਹਨਾਂ ਨੇ ਫੁਲਕੇ ਲਾਹ ਦੇਣੇ ਸੀ, ਇਹਨਾਂ ਨੇ ਵੀ ਹੁਣੇ ਆਉਣਾ ਸੀ। ਪਾਤਾ ਸਿਆਪਾ, ਹੁਣ ਮੈਨੂੰ ਫੁਲਕੇ ਲਾਹੁਣੇ ਪੈਣੇ ਗਰਮੀ 'ਚ। ਖਾ ਖੂ ਲੈਣੇ ਸੀ ਓਨੇ ਨੂੰ ਤਾਂ ਸਾਰਾ ਕੰਮ ਨਿਬੜ ਜਾਣਾ ਸੀ, ਜਿੰਨੇ ਚਿਰ ਨੂੰ ਮਾਤਾ ਨੇ ਆਉਣਾ ਸੀ ਬਾਜ਼ਾਰੋਂ। ਚੱਲ ਮਨਾ, ਲਾਹ ਫੁਲਕੇ ਤੇ ਖਵਾ ਇਹਨਾਂ ਨੂੰ।
ਸਾਨੂੰ ਛੁੱਟੀ ਦੇਵੋ ਹੁਣ, ਅੱਗੇ 3-4 ਦਿਨ ਹੋ ਗਏ ਆਇਆਂ ਨੂੰ। ਇਹਦੇ ਕਸਟਮਰ ਹੈਗੇ ਆ ਭੈਣ ਜੀ, ਉਹ ਫੋਨ ਕਰੀ ਜਾਂਦੇ ਆ ਕਿ ਸੂਟ ਦੇਵੋ। ਗਰਮੀ ਆ, ਤੁਹਾਨੂੰ ਪਤਾ ਹਰ ਕਿਸੇ ਨੂੰ ਇਹ ਹੁੰਦਾ ਹੈ ਕਿ ਜੇ ਸੂਟ ਨਵਾਂ ਲੈ ਲਿਆ ਤੇ ਦਬਦਬ ਪਾ ਲਈਏ।
ਨਾਲੇ ਮੰਮੀ, ਲੋੜ ਆ ਨਾ ਉਹਨਾਂ ਨੂੰ ਵੀ ਪਤਲੇ ਸੂਟਾਂ ਦੀ, ਤੇ ਉਹ ਫੋਨ ਤੇ ਫੋਨ ਕਰੀ ਜਾਣ ਡਈਆਂ ਵਾ ਵੀ ਕਦੋਂ ਆਉਣਾ ਵਾ ਤੂੰ, ਤੂੰ ਤੇ ਵਾਂਢਾ ਹੀ ਵੇਖੀ ਜਾਣ ਡਈ ਆ। ਤੇ ਤਾਂ ਕਰਕੇ ਮੈਂ ਸੋਚਣ ਡਈ ਹੁਣ ਕਿੰਨੇ ਦਿਨ ਤੇ ਹੋ ਗਏ ਆ ਮੰਮੀ ਰਹਿ ਲਿਆ ਤੁਹਾਡੇ ਕੋਲ, ਹੁਣ ਅੱਜ ਅਸੀਂ ਨਾ ਘਰ ਚਲ ਜਾਂਦੇ ਆ।
ਕੋਈ ਗੱਲ ਨਹੀਂ, ਐਡੀ ਉਹਨਾਂ ਨੂੰ ਕਾਹਲੀ ਕਾਹਦੀ ਆ? ਪਤਾ ਵਾ ਅਗਲੇ ਗਏ ਛੁੱਟੀਆਂ 'ਚ, 4 ਦਿਨ ਰਹਿ ਕੇ ਹੀ ਆਉਣਗੇ, ਸੀ ਦੇਣੇ ਆਣ ਕੇ।
ਨਹੀਂ।
ਇੰਨੀ ਕਾਹਲੀ ਨਾ ਕਰੋ ਤੁਸੀਂ।
ਨਹੀਂ ਭੈਣ ਜੀ, ਜਿਨ੍ਹਾਂ ਨੇ ਕੱਪੜਾ ਲਿਆ ਹੁੰਦਾ ਨਾ, ਉਹਨਾਂ ਨੂੰ ਤੇ ਇਹ ਹੁੰਦਾ ਹੈ ਕਿ ਐਸਾ ਦਿੱਤਾ ਤੇ ਅਗਲੇ ਹੱਥ ਸਾਨੂੰ ਦੇ ਦੇਣ। ਕਾਹਲੀ ਹੁੰਦੀ ਨਾ ਉਹਨਾਂ ਨੂੰ, ਪੈਸੇ ਨਹੀਂ ਜੇ ਛੇਤੀ ਦਿੰਦੀਆਂ, ਪੈਸਿਆਂ ਵਾਲੇ ਕਹਿ ਦਿੰਦੀਆਂ, ਅਖੇ ਕੋਈ ਗੱਲ ਨਹੀਂ, ਉਹ ਸਾਡਾ ਕੀ ਉਂਤਰਾ ਅੱਜ ਕੱਲ੍ਹ ਚੱਲ ਪਿਆ ਜੇ ਕਾਰਡ, ਉਹ ਨਹੀਂ ਚੱਲਦਾ ਹੈ, ਟੁੱਟੇ ਨਹੀਂ ਹੈਗੇ। ਇੱਧਰ ਨੂੰ ਭੈਣ ਜੀ ਫੇਰਾ ਨਹੀਂ ਲੱਗਣਾ। ਜਦੋਂ ਸੂਟ ਦੇ ਕੇ ਜਾਣੇ ਹੁੰਦੇ ਨਾ, ਉਦੋਂ ਬੜੀਆਂ ਗੱਲਾਂ ਹੁੰਦੀਆਂ ਜੇ ਉਹਨਾਂ ਦੀਆਂ। ਚਲੋ ਕੋਈ ਗੱਲ ਨਹੀਂ ਭੈਣ ਜੀ, ਬੜਾ ਵਧੀਆ ਮਾਲਕ ਦੀ ਕਿਰਪਾ ਨਾਲ ਕੰਮ ਚੱਲੀ ਜਾਂਦਾ। ਮੈਂ ਤਾਂ ਸਗੋਂ ਵਹੁਟੀ ਨੂੰ ਕਹਿਣ ਡਈ ਸੀ ਕਿ ਇੱਕ ਕੰਮ ਆਪਾਂ ਹੋਰ ਕਰ ਲਈਏ। ਅੱਜ ਕੱਲ੍ਹ ਭੈਣ ਜੀ ਕੰਮ ਚੱਲਣ ਡਿਆ ਜੇ, ਆ ਕੀ ਕਹਿੰਦੇ ਡੱਬੇ ਪੈਕ ਕਰਨ ਦਾ, ਹੈਂ? 10 ਕੁ ਘਰ ਲੱਗ ਜਾਣ ਤੇ ਬੜਾ ਵਧੀਆ ਲੱਗ ਜਾਣਾ। ਤੁਹਾਨੂੰ ਪਤਾ ਰੋਟੀ ਪਾਣੀ ਮੈਂ ਵੀ ਬੜਾ ਵਧੀਆ ਬਣਾ ਲੈਂਦੀ ਆ ਤੇ ਮੇਰੀ ਧੀ ਵੀ। ਤੇ ਮੈਂ ਨਾਲੇ ਭੈਣ ਜੀ, ਕੰਮ 'ਚ ਸ਼ਰਮ ਕਾਹਦੀ?
ਨਹੀਂ, ਇਹ ਕੋਈ ਸ਼ਰਮ ਨਹੀਂ, ਮਿਹਨਤ ਵਾ ਆਪਣੀ, ਜਿੰਨੀ ਮਰਜ਼ੀ ਕਰੋ। ਪਰ ਇੱਕ ਗੱਲ ਆ ਵੀ ਗਰਮੀ ਬੜੀ, ਦੋ ਕੁ ਦਿਨ ਤੁਸੀਂ ਰਹਿ ਜਾਓ, ਐਡੀ ਕਾਹਲੀ ਨਾ ਕਰੋ। ਅਜੇ ਹੋਏ ਵੀ ਕਿੰਨੇ ਕੁ ਦਿਨ ਆ ਤੈਨੂੰ ਆਇਆਂ ਨੂੰ? ਕੋਈ ਨਹੀਂ, ਜਿੱਥੇ ਇੰਨੇ ਦਿਨ ਨਿਕਲ ਗਏ ਨਾ, ਹੋਰ ਦੋ ਸਹੀ।
ਮੰਮੀ, ਉਦਾਂ ਹੁੰਦੇ ਨਾ ਫਿਰ ਕੋਈ ਗੱਲ ਨਹੀਂ ਸੀ, ਚਲ ਦੋ ਚਾਰ ਦਿਨ ਹੋਰ ਰਹਿ ਜਾਂਦੇ। ਪਰ ਹੁਣ ਤੁਹਾਨੂੰ ਪਤਾ ਵਾ ਉੱਥੋਂ ਕਸਟਮਰ ਵੀ ਤੰਗ ਆ, ਉਹ ਵਿੱਚੋਂ ਵੀ ਸੂਟ ਨਹੀਂ ਦੇ ਸੀਣੇ ਤੇ ਮੇਰੇ ਵਾਪਸ ਕਰ ਦਿਓ।
ਭੈਣ ਜੀ, ਗੱਲ ਇਹ, ਭਾਵੇਂ ਆਪਾਂ ਮਹੀਨਾ ਹੀ ਰਹਿ ਜਾਈਏ, ਜਾਣਾ ਤੇ ਫਿਰ ਆਪਾਂ ਆਪਣੇ ਘਰੇ ਹੀ ਆ ਨਾ ਭੈਣ ਜੀ।
ਇਹ ਤਾਂ ਤੁਸੀਂ ਸਿਆਣੀ ਗੱਲ ਕੀਤੀ ਹੈ। ਚਲੋ ਕੋਈ ਨਹੀਂ, ਵੇਖ ਲੈਨੇ। ਰਾਣੇ ਪੁੱਤ, ਆ ਵੇਖ ਤੇਰੀ ਮਾਸੀ ਜਾਣ ਨੂੰ ਕਾਹਲੀ ਪਈ, ਇਹਨੂੰ ਕਹਿ ਦੋ ਚਾਰ ਦਿਨ ਹੋਰ ਰੁਕ ਜਾ।
ਕਿਉਂ ਮਾਸੀ, ਇੰਨੀ ਜਲਦੀ ਕਾਹਦੀ ਆ?
ਵਾਹਵਾ ਰੌਣਕ ਲੱਗੀ ਸੀ।
ਆਹੋ ਤੇ ਲੈ, ਏਡੀ ਛੇਤੀ ਕਾਹਦੀ ਤੈਨੂੰ ਜਾਣ ਦੀ?
ਨਹੀਂ ਪੁੱਤ, ਜਾਣਾ। ਜਿਹੜਾ ਪ੍ਰਾਹੁਣਾ ਆਇਆ ਹੋਵੇ ਨਾ, ਉਹ ਖੁਸ਼ੀ ਖੁਸ਼ੀ ਆਵੇ ਤੇ ਖੁਸ਼ੀ ਖੁਸ਼ੀ ਜਾਵੇ, ਵਧੀਆ ਰਹਿੰਦਾ ਜੇ। ਨਹੀਂ ਤਾਂ ਫਿਰ ਤੈਨੂੰ ਪਤਾ ਸੌ ਗੱਲਾਂ ਹੋ ਜਾਂਦੀਆਂ, ਫਿਰ ਜੇ ਦੁਖੀ ਹੋ ਕੇ ਜਾਵਾਂਗੇ ਪੁੱਤ।
ਕੋਈ ਗੱਲ ਨਹੀਂ ਮਾਸੀ ਜੀ, ਤੁਹਾਨੂੰ ਖੁਸ਼ੀ ਖੁਸ਼ੀ ਭੇਜਾਂਗੇ ਫਿਰ ਇਹ ਗੱਲ ਤੇ। ਮੇਰੀ ਗੱਲ ਸੁਣੋ, ਅੱਜ ਤੁਹਾਨੂੰ ਪਤਾ ਨਹੀਂ ਅੱਜ ਕੀ ਆ, ਅੱਜ ਦਿਨ ਕਿਹੜਾ ਜੇ? ਮੰਮੀ, ਤੁਹਾਨੂੰ ਯਾਦ ਹੈ ਕੁਛ?
ਨਾ, ਮੈਨੂੰ ਤਾਂ ਨਹੀਂ ਪੁੱਤ ਯਾਦ, ਕੀ ਦਿਨ ਹੈ ਅੱਜ?
ਕਿਹੜਾ ਦਿਨ ਹੈ?
ਕੀ ਆ ਰਾਣੇ ਅੱਜ?
ਕੋਈ ਮੱਸਿਆ ਸੰਗਰਾਂਦ ਆ? ਲੈ, ਆਪਾਂ ਗੁਰਦੁਆਰੇ ਜਾਂਦੇ ਹੁੰਦੇ ਆ, ਤੈਨੂੰ ਵੀ ਨਹੀਂ ਚੇਤਾ ਰਿਹਾ ਪੁੱਤ।
ਨਹੀਂ।
ਗਰਮੀ 'ਚ ਕਿਸੇ ਵੇਲੇ ਨਾ ਦਿਮਾਗ ਹੀ
ਨਾ ਭੈਣ ਜੀ, ਮੇਰੀ ਧੀ ਨੂੰ ਚੇਤਾ ਰਹਿੰਦਾ।
ਇਹ ਕਿੱਡੀਆਂ ਭੋਲੀਆਂ ਮੇਰੀਆਂ ਮਾਵਾਂ, ਦੱਸ। ਇਦਾਂ ਦੀ ਕੋਈ ਗੱਲ ਨਹੀਂ ਆ। ਅੱਜ ਨਾ ਸ਼ੰਮੀ ਦਾ ਜਨਮ ਦਿਨ ਆ।
ਹੈਂ?
ਹਾਂ।
ਮੈਨੂੰ ਤੇ ਦੱਸਿਆ ਹੀ ਨਹੀਂ ਤੁਹਾਂ।
ਹਾਂ।
ਤੈਨੂੰ ਨਹੀਂ ਚੇਤਾ ਪੁੱਤ?
ਮੰਮੀ, ਮੇਰੇ ਦਿਮਾਗ ਚੋਂ ਨਿਕਲ, ਕੱਲ ਮੈਨੂੰ ਚੇਤਾ ਸੀਗਾ, ਅੱਜ ਤੇ ਮੈਂ ਉਹਨੂੰ ਸਵੇਰ ਦਾ ਵਿਸ਼ ਵੀ ਨਹੀਂ ਕੀਤਾ। ਮੇਰੇ ਦਿਮਾਗ ਚੋਂ ਹੀ ਨਿਕਲ ਗਈ ਗੱਲ।
ਨਹੀਂ, ਤੂੰ ਪਹਿਲਾਂ ਦੱਸਣਾ ਸੀ। 20 ਚੀਜ਼ਾਂ ਲਿਆਉਂਦੇ ਘਰ, ਆਪਾਂ ਘਰ ਰਲ ਮਿਲ ਕੇ ਬਣਾਉਂਦੇ, ਉਹਨੇ ਖੁਸ਼ ਹੋ ਜਾਣਾ ਸੀ। ਤੈਨੂੰ ਪਤਾ ਸ਼ੰਮੀ ਦੇ ਸੁਭਾਅ ਦਾ, ਜਰਾ ਕੁ ਚੀਜ਼ ਦੇ ਦੋ, ਅਗਲੀ ਖੁਸ਼ ਹੋ ਜਾਂਦੀ, ਫੁੱਲ ਫੁੱਲ ਪਹਾੜ ਹੋ ਜਾਂਦੀ ਹੈ। ਹੁਣ ਨਾਰਾਜ਼ ਨਾ ਉਹਨੂੰ ਕਰੀਂ।
ਲੈ ਮੰਮੀ, ਤੁਹਾਡੇ ਭੈਣੇ ਕਿਤੇ ਮੈਨੂੰ ਯਾਦ ਨਹੀਂ ਹੈ? ਮੈਂ ਸਾਰੇ ਪ੍ਰਬੰਧ ਕਰ ਲਏ ਆ।
ਵਧੀਆ ਜਿਹੇ ਨੂੰ ਗਿਫਟ ਦਈਂ, ਖਾਣ ਪੀਣ ਨੂੰ ਆਪਾਂ ਵਾਧੂ ਲਿਆਵਾਂਗੇ, ਪਕੌੜੇ ਪਕਾੜੇ ਘਰ ਕੱਢ ਲਾਂਗੇ, ਲੈ ਆ ਵਿਮਲ ਵੀ ਆ, ਸਾਰੇ ਰਲ ਮਿਲ ਕੇ ਆਪਾਂ ਭੈਣ ਜੀ ਰੋਟੀ ਪਾਣੀ ਪਕਾ ਲਾਂਗੇ।
ਸਾਰਾ ਕੁਛ। ਮੰਮੀ, ਕੁਛ ਕਰਨ ਦੀ ਲੋੜ ਨਹੀਂ ਆ, ਸਾਰਾ ਕੁਝ ਕਰ ਲਿਆ ਮੈਂ ਪ੍ਰਬੰਧ, ਸਾਰਾ ਕੁਝ ਕਰ ਲਿਆ ਵਾ।
ਸਾਰਾ ਕੁਝ ਕਰ ਲਿਆ ਵੀਰੇ? ਤੂੰ ਕੱਲੇ ਕੱਲੇ ਕਰ ਲਿਆ, ਸਾਨੂੰ ਤੇ ਦੱਸ ਦਿੰਦਾ, ਅਸੀਂ ਵੀ ਹੈਲਪ ਕਰਾ ਦਿੰਦੇ ਤੇਰੀ।
ਕੋਈ ਗੱਲ ਨਹੀਂ, ਅੱਜ ਕੱਲ ਤੁਹਾਨੂੰ ਪਤਾ ਸਾਰਾ ਕੁਝ ਰੈਡੀਮੇਡ ਚੱਲਦਾ, ਉਹ ਗੱਲ ਤੇ ਕੋਈ ਰਹਿ ਨਹੀਂ ਗਈ। ਕੋਈ ਚੱਕਰ ਨਹੀਂ, ਸਾਰਾ ਕੁਝ ਕਰ ਲਿਆ ਮੈਂ।
ਮੇਰੀ ਗੱਲ ਸੁਣ ਪੁੱਤ। ਵਿਮਲ, ਤੂੰ ਤੇ ਮੈਨੂੰ ਕਹਿਣ ਡਈ ਸੀ ਕਿ ਉਹਨੇ ਹੋਟਲ 'ਚ ਕਰਨਾ।
ਹਾਂ ਵੀਰੇ, ਤੂੰ ਫੇਰ ਨਹੀਂ ਨਾ ਉਹਦੀ ਗੱਲ ਮੰਨੀ।
ਉਹ ਵਿਮਲ, ਆਪਾਂ ਨਾ ਹੋਟਲ ਨਾਲੋਂ ਵਧੀਆ ਮਾਹੌਲ ਇੱਥੇ ਹੀ ਬਣਾ ਦੇਣਾ, ਦੇਖਿਓ ਤੁਸੀਂ। ਨਾਲੇ ਉੱਥੇ ਕੀ ਹੁੰਦਾ ਵਾ ਹੋਟਲ 'ਚ? ਉੱਥੇ ਬਹੁਤ 10 ਮਿੰਟ ਖਾ ਪੀ ਕੇ ਚਲੋ ਘਰੇ, ਨਾ ਪੁੱਛਦਾ ਨਾ ਕਿਸੇ ਦਾ ਕੋਈ, ਨਾ ਕੋਈ ਗੱਲ ਕਰੇ ਉਹ ਦਿਲ ਦੀ, ਨਾ ਗੱਲ ਨਾ ਬਾਤ ਕੋਈ, ਨਾ ਕੋਈ ਰਿਸ਼ਤੇਦਾਰ ਲਾਗੇ ਬਹਿੰਦਾ ਵਾ। ਇੱਥੇ ਆਪਾਂ ਬਵਾਂਗੇ ਭੈਣ ਭਰਾ ਚਾਰ ਇਕੱਠੇ, ਹੈਂ? ਵੇਖੀਂ ਕਿੱਡਾ ਵਧੀਆ ਮਾਹੌਲ ਹੁੰਦਾ ਆਪਣਾ ਇੱਥੇ ਘਰ 'ਚ।
ਭੈਣ ਭਰਾ, ਕਿਸੇ ਨੂੰ ਆਖਿਆ ਵੀ ਹੈ ਤੂੰ?
ਲੈ ਮੰਮੀ, ਤੁਸੀਂ ਫਿਕਰ ਕਰਦੇ ਹੋ? ਜਿਹੜੇ ਮੇਨ ਮੇਨ ਆ, ਮੈਂ ਸਾਰਿਆਂ ਨੂੰ ਕਹਿ ਦਿੱਤਾ ਵਾ।
ਚੱਲ ਵਧੀਆ ਕੀਤਾ ਈ।
ਹਾਂ।
ਨਾਲੇ ਆਪਣੀ ਵਹੁਟੀ ਨਾ ਨਾਰਾਜ਼ ਹੋਊ, ਸਾਰੇ ਆਉਣਗੇ, ਨਾਲੇ 200 ਕਰਾਂਗੇ, ਨਾਲੇ ਖਾਵਾਂ ਪੀਵਾਂਗੇ, ਨਾਲੇ ਭੰਗੜੇ ਸ਼ੰਗੜੇ ਪੈਣਗੇ, ਘਰੇ ਮਾਹੌਲ ਬਣ ਜੂਗਾ।
ਮੇਰੀ ਗੱਲ ਸੁਣੋ ਭੈਣ ਜੀ।
ਹਾਂਜੀ।
ਕਿੰਨਾ ਤੁਹਾਡਾ ਪੁੱਤ ਸਿਆਣਾ, ਕਿੱਡੀ ਵਧੀਆ ਗੱਲ ਕਹੀ ਆ। ਗੱਲ ਸਹੀ ਇਹਦੀ ਕਿ ਹੋਟਲ 'ਚ ਆਪਾਂ ਜਾਂਦੇ ਆਂ, ਗਏ, ਖਾਧਾ ਪੀਤਾ, ਸਗਨ ਦਿੱਤਾ ਤੇ ਘਰ ਨੂੰ ਆ ਗਏ। ਇੱਥੇ ਘਰ ਵਿੱਚ ਜਦੋਂ ਆਵਾਂਗੇ, ਕੋਈ ਭੈਣ ਭਰਾ ਕੋਲ ਬੈਠਾਂਗੇ, ਕੋਈ ਸੁਣਾਂਗੇ, ਕੋਈ ਸੁਣਾਵਾਂਗੇ, ਕੋਈ ਸੁੱਖ ਦੀ, ਕੋਈ ਦੁੱਖ ਦੀ, ਕਈ ਗਿਲੇ ਸ਼ਿਕਵੇ ਇਸ ਤਰ੍ਹਾਂ ਨਿਕਲ ਜਾਂਦੇ। ਤੇ ਹੋਟਲਾਂ ਵਿੱਚ ਬਹਿ ਗਏ ਆਪਣੀਆਂ ਕੁਰਸੀਆਂ ਤੇ, ਆੜਾ ਰੰਗ ਮੰਚ ਜਿਹਾ ਲੱਗਾ ਹੁੰਦਾ ਤੇ ਵੇਖ ਕੇ ਆ ਜਾਈਦਾ।
ਹੋਰ।
ਨਾਲੇ ਸਾਰਿਆਂ ਨਾਲੋਂ ਵਧੀਆ ਗੱਲ ਕਿ ਜਨਾਨੀਆਂ ਵੀ ਘਰਾਂ 'ਚ ਆ ਕੇ ਜ਼ਿਆਦਾ ਖੁਸ਼ ਜੇ। ਉਹਦੀ ਗੱਲ ਇਹ ਆ ਕਿ ਰੋਟੀ ਪਾਣੀ ਨਾਲ ਪੈਕ ਕਰ ਦਈਦਾ ਤੇ ਹੋਟਲਾਂ ਵਿੱਚ ਘਰ ਆ ਕੇ ਫੇਰ ਬਣਾਉਣੀ ਪੈਂਦੀ ਆ।
ਸਹੀ ਗੱਲ, ਨਾਲੇ ਮਾਸੀ, ਭੱਜੂ ਭੱਜੂ ਨਹੀਂ ਕਰਾਂਗੇ, ਇੱਥੇ ਘਰੇ ਬਹਿ ਕੇ ਆਰਾਮ ਨਾਲ ਗੱਲਾਂ ਬਾਤਾਂ ਮਾਰਾਂਗੇ ਆਪਣੀਆਂ।
ਅੱਛਾ ਪੁੱਤ, ਮੇਰੀ ਗੱਲ ਸੁਣ। ਹੁਣ ਤੂੰ ਦੱਸ, ਕਿਹੜਾ ਕੰਮ ਮੇਰੇ ਜੁੰਮੇ ਲਾਣਾ ਈ? ਆਪਾਂ ਮਿੰਟੋ ਮਿੰਟ ਕਰ ਲੈਣਾ।
ਵੀਰੇ, ਕੀ ਰਹਿ ਗਿਆ ਵਾ? ਸਾਨੂੰ ਦੱਸ ਦੇ ਹੁਣ ਤੂੰ।
ਜੁੰਮੇ ਤੁਹਾਡੇ ਕੋਈ ਕੰਮ ਨਹੀਂ ਲਾਉਣਾ, ਬਸ ਤੁਸੀਂ ਥੋੜਾ ਜਿਹਾ ਚੁੱਪ ਰਹੋ ਹਲੀ, ਜਿਹੜਾ ਸਰਪ੍ਰਾਈਜ਼ ਦੇਣਾ ਆਪਾਂ ਨੂੰ ਇੱਕ ਹਿਸਾਬ ਦਾ, ਠੀਕ ਹੈ ਨਾ? ਇੱਕ ਵਾਰ ਦੱਸਣਾ ਉਹਨੂੰ ਵੀ ਤੇਰਾ ਜਨਮ ਦਿਨ ਹੈ, ਜਿਹੜੀ ਖੁਸ਼ ਹੋ ਜੇ।
ਪਰ ਮੇਰੀ ਗੱਲ ਸੁਣ।
ਉਹਨੂੰ ਨਹੀਂ ਦੱਸਦੇ ਅਸੀਂ, ਸਾਨੂੰ ਤੇ ਦੱਸ ਦੇ, ਜੇ ਕੋਈ ਕੰਮ ਆ ਕਿਚਨ 'ਚ ਕੁਝ ਬਣਾਉਣਾ
ਕੋਈ ਕੰਮ ਨਹੀਂ ਆ, ਕੋਈ ਕੰਮ ਨਹੀਂ ਭੈਣੇ।
ਪਰ ਇੱਕ ਗੱਲ ਈ ਭੈਣਾ, ਤਦ ਈ ਮੈਂ ਸਵੇਰ ਦੀ ਕਹਿਣ ਡਈ ਆ, ਅੱਜ ਤੁਹਾਡੀ ਵਹੁਟੀ ਵੱਟੀ ਕੁੱਟੀ ਕਿਉਂ ਆ? ਉਹਨੂੰ ਤਾਂ ਪਤਾ ਮੇਰਾ ਜਨਮ ਦਿਨ ਆ, ਪਰ ਤੇਰੇ ਤੋਂ ਵੀ ਗੁੱਸਾ ਕਰਦੀ ਹੋਣੀ ਆ ਤੇ ਮੇਰੇ ਤੋਂ ਵੀ ਕਰਦੀ ਹੋਣੀ ਆ।
ਆਪੇ ਮੈਨੂੰ ਵਿਸ਼ ਨਹੀਂ ਕੀਤਾ, ਕਿਸੇ ਨੂੰ ਵੀ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ, ਹੁਣ ਇਹਨੇ ਹੀ ਦੱਸਿਆ ਵੀ ਮਾਤਾ ਤੂੰ ਚੇਤਾ ਭੁਲਾ ਲੈਨੀ।
ਉਹਦਾ ਗੁੱਸਾ ਜਾਇਜ਼ ਹੋਣਾ ਜੇ।
ਕੋਈ ਨਹੀਂ, ਆਪਾਂ ਨਾ ਸਭ ਦੇ ਦੂ ਕੇ ਉਹਨੂੰ ਨਾ ਸਰਪ੍ਰਾਈਜ਼, ਤੇ ਆਪੇ ਉਹਨੇ ਖੁਸ਼ ਹੋ ਜਾਣਾ ਵੀ ਚੱਲ ਮੰਮੀ ਕਿਸੇ ਵੇਲੇ ਬੁੱਢੇ ਬੰਦੇ ਨੂੰ ਚੇਤਾ ਭੁੱਲ ਹੀ ਜਾਂਦਾ ਵਾ।
ਤੇ ਲੈ।
ਸਿਆਣੀ ਆ ਉਹ, ਕਮਲੀ ਨਹੀਂ ਗੀ ਉਹ।
ਕੋਈ ਗੱਲ ਹੀ ਨਹੀਂ ਹੈ। ਹਾਂ। ਮੈਂ ਤਾਂ ਸਵੇਰੇ ਸਵੇਰੇ ਇਸੇ ਕਰਕੇ ਇਹਨੂੰ ਸਰ ਕਹਿ ਦਿੱਤਾ ਸੀ, ਉਹਨੂੰ ਵਿਸ਼ ਕਰ ਦਿੱਤਾ ਸੀ ਉਹਦਾ ਬਰਥਡੇ।
ਖੁਸ਼ ਹੋ ਕੇ ਬੋਲੀ ਸੀ ਨਾ?
ਹਾਂ, ਖੁਸ਼ ਹੋ ਕੇ ਬੋਲੀ।
ਤੇ ਉਹ ਸੋਚਦੀ ਹੋਊਗੀ ਤੇ ਕੀਤਾ ਕੀ ਪ੍ਰੋਗਰਾਮ ਕੋਈ ਕੀਤਾ, ਪਰ ਮੇਰਾ ਮੁੰਡਾ ਬੜਾ ਸਿਆਣਾ ਹੈ ਜੀ। ਵੇਖ ਲਓ, ਸਭ ਕੁਝ ਬਾਹਰੋਂ ਆਰਡਰ ਕਰਕੇ ਮੰਗਾ ਲਿਆ, ਗਿਫਟ ਵੀ ਦੇ ਦੇਣਾ, ਅਗਲੀ ਨੇ ਖੁਸ਼ ਹੋ ਜਾਣਾ, ਨਾ ਉਹਨੂੰ ਪਤਾ ਵੀ ਮੈਨੂੰ ਕੀ ਦੇਣਾ ਕੀ ਨਹੀਂ।
ਅੱਛਾ।
ਉਹ ਜਿਹੜਾ ਹੋਟਲਾਂ ਦਾ ਸੋਚਦੀ ਨਾ, ਉਹਨੂੰ ਬਾਅਦ ਚ ਪਤਾ ਲੱਗਣਾ, ਇੰਨੇ ਖੁਸ਼ ਹੋਣਾ ਨਾ ਜਦੋਂ ਵੀ ਉਹ ਹੋਟਲ ਨਾਲੋਂ ਤਾਂ ਵਧੀਆ ਮਾਹੌਲ ਇਹਨੇ ਇੱਥੇ ਬਣਾਤਾ ਲੈ। ਮੈਂ ਐਵੇਂ ਹੋਟਲਾਂ ਬਾਰੇ ਸੋਚਣ ਡਈ ਹਾਂ।
ਜਿੰਨੇ ਹੋਟਲ ਵਾਲੇ ਨੂੰ ਆਪਾਂ ਪੈਸੇ ਕਿਰਾਇਆ ਦੇਣਾ, ਓਨੇ ਦਾ ਤੇ ਗਿਫਟ ਆ ਜਾਂਦਾ। ਐਵੇਂ ਲੋਕੀ ਤੇ ਬਾਹਰ ਕਰਦੇ ਇਸ ਤਰ੍ਹਾਂ।
ਅੱਛਾ, ਮੇਰੀ ਗੱਲ ਸੁਣ ਪੁੱਤ, ਵੈਸੇ ਤੁਹਾਡੇ ਘਰ ਦਾ ਮਸਲਾ, ਮੇਰਾ ਫਰਜ਼ ਤੇ ਨਹੀਂ ਬੋਲਣ ਦਾ, ਉਹਦੀ ਮੰਮੀ ਨੂੰ ਕਹਿ ਤਾ ਈ ਨਾ?
ਮੈਂ ਭਾਬੀ ਸਾਰਿਆਂ ਨੂੰ ਕਹਿ ਦਿੱਤਾ, ਤੁਸੀਂ ਫਿਕਰ ਨਾ ਕਰੋ। ਮੇਰੀ ਗੱਲ ਸੁਣੋ, ਬਾਕੀ ਤੁਸੀਂ ਨਾ ਤਿਆਰ ਤਿਊਰ ਹੋ ਜਾਓ, ਕੋਈ ਨਹੀਂ, ਆਪਾਂ ਮਨਾਉਣੇ ਬਾਅਦ ਵਿੱਚ ਵਧੀਆ ਸਾਰਾ, ਠੀਕ ਹੈ?
ਪੁੱਤ, ਮੇਰੀ ਗੱਲ ਸੁਣ, ਘਰ ਵਿੱਚ ਰਹਿ ਕੇ ਲਿਸ਼ਕਣਾ ਪੁੱਛਣਾ ਕੀ ਫਾਇਦਾ? ਆ ਬੜੇ ਕੂਲੇ ਕੂਲੇ ਜਿਹੇ ਕੱਪੜੇ ਪਾਏ। ਚਲੋ, ਆਓ, ਆਓ।
ਕੱਪੜਿਆਂ ਨੂੰ ਤਿਆਰ ਨਹੀਂ ਕਹਿਣ ਡਿਆ, ਮਨਾਉਣ ਨੂੰ ਤਿਆਰ ਹੋ ਜਾਓ ਕਹਿਣ ਡਿਆ
ਅੱਛਾ, ਮਨਾਉਣ ਨੂੰ ਤਿਆਰ ਹੋ ਜਾਓ।
ਹਾਂ, ਚਲੋ।
ਠੀਕ ਹੈ ਮਾਸੀ?
ਹਾਂ, ਠੀਕ ਹੈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਮੇਰੇ ਬੱਚਾ, happy birthday.
Thank you mummy.
Happy birthday ਮੇਰੇ ਬੱਚਾ, ਹੈਪੀ।
ਤੁਹਾਨੂੰ ਯਾਦ ਹੈ ਮੰਮੀ? ਮੈਂ ਤੇ ਹੈਰਾਨ ਹੀ ਰਹਿ ਗਈ ਤੁਹਾਨੂੰ ਵੇਖ ਕੇ।
ਮਾਵਾਂ ਭੁੱਲਦੀਆਂ ਬੱਚਿਆਂ ਦੇ ਜਨਮ ਦਿਨ? ਮਾਵਾਂ ਨਹੀਂ ਕਦੀ ਭੁੱਲਦੀਆਂ, ਬੱਚੇ ਭੁੱਲ ਜਾਂਦੇ ਨੇ।
ਬੜੀ ਵੱਡੀ ਗੱਲ ਹੈ ਕਿ ਵਿਆਹ ਤੋਂ ਬਾਅਦ ਵੀ ਮੇਰੀ ਮਾਂ ਨੂੰ ਮੇਰਾ ਜਨਮ ਦਿਨ ਯਾਦ ਹੈ।
ਹੈਪੀ ਬਰਥਡੇ ਬੇਟਾ।
Thank you.
ਪਰਮਾਤਮਾ ਤੈਨੂੰ ਮਹਾਰਾਜ ਜੀ ਹਰ ਖੁਸ਼ੀਆਂ ਦੇ, ਜਿਹੜੀਆਂ ਖੁਸ਼ੀਆਂ ਤੈਨੂੰ ਚਾਹੀਦੀਆਂ ਨੇ ਸਭ ਮਿਲਣ। ਲੰਬੀਆਂ ਲੰਬੀਆਂ ਉਮਰਾਂ ਹੋਣ ਮੇਰੇ ਬੱਚੇ ਦੀਆਂ। ਮਹਾਰਾਜ ਜੀ ਦਇਆ ਮਿਹਰ ਰੱਖਣ। ਮੇਰਾ ਬੱਚਾ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ, ਹੈਪੀ ਬਰਥਡੇ ਨਾਲੇ ਤੁਹਾਨੂੰ ਬਹੁਤ ਬਹੁਤ
thank you ਤਾਈ ਜੀ। ਹੋਰ ਸੁਣਾਓ, ਠੀਕ ਠਾਕ ਤੁਸੀਂ?
ਬਸ ਵਧੀਆ।
ਮਸਾਂ ਹੀ ਕਿਤੇ ਆਏ ਹੋ ਤੁਸੀਂ ਵੀ ਹਨਾ, ਜਨਮ ਦਿਨ ਦੇ ਚਾਅ 'ਚ।
ਉਹ ਵੀ ਰਾਣਾ ਨਾ ਮੈਨੂੰ ਫੋਨ ਕਰਦਾ, ਤੂੰ ਕਿੱਥੋਂ ਆਉਣਾ ਸੀ? ਰਾਣੇ ਨੇ ਮੈਨੂੰ ਫੋਨ ਕੀਤਾ ਹੀ।
ਉਹਨਾਂ ਨੂੰ ਮੈਂ ਹੀ ਕਿਹਾ ਸੀ ਕਿ ਫੋਨ ਕਰਕੇ ਬੁਲਾਓ।
ਤੂੰ ਤੇ ਆਂਹਦੀ ਮੈਂ ਹੋਟਲ 'ਚ ਬਣਾਉਣਾ ਤੇ ਘਰੇ ਹੀ ਬਣਾਉਣਾ ਈ।
ਲੈ, ਘਰ ਹੋਟਲ ਤੋਂ ਵੀ ਵੱਧ ਹੈਗਾ ਜੀ।
ਇਹ ਬੇਬੇ ਮੈਨੂੰ ਆਂਦੀ ਸੀ, ਕਰਨਾ।
ਪਤਾ ਕੀ ਹੋਇਆ ਸੀ? ਹਾਂਜੀ, ਕੁਛ ਕੰਮ ਹੀ ਇਦਾਂ ਦਾ ਬਣ ਗਿਆ ਵੀ ਫਿਰ ਘਰ ਹੀ ਮਨਾਉਣ ਡਏ ਆ, ਹੋਟਲ 'ਚ ਨਹੀਂ ਮਨਾਉਣ
ਕੋਈ ਗੱਲ ਕੋਈ ਗੱਲ ਨੀ। ਬਹੁਤ ਬਹੁਤ ਵਧਾਈਆਂ ਤੈਨੂੰ, ਘਰੇ ਹੀ ਮਨਾ।
ਬੈਠੋ, ਮੈਂ ਆਈ ਪਾਣੀ ਲੈ ਕੇ।
ਕੋਈ
ਕਿਹਾ ਵੀ ਸੀ ਕਿ ਹੋਟਲ 'ਚ ਮਨਾ ਲਓ, ਮੇਰੇ ਪੇਕਿਆਂ ਤੇ ਵੀ ਮੇਰੀ ਬੇਇੱਜ਼ਤੀ ਕਰਾਤੀ। ਵੇਖਿਆ ਤਾਈ ਜੀ ਟੌਂਟ ਮਾਰ ਗਏ ਮੈਨੂੰ। ਕਿੰਨਾ ਕੁ ਕਿਤੇ ਖਰਚਾ ਆਇਆ ਨਾ।
ਭਾਬੀ।